ਇੱਧਰ ਖੜ, ਇੱਧਰ ਯਾਰ।
ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ। ਬਾਈ ਜੀ ਬਾਈ ਜੀ ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ ਤੇ ਦੌਲਤ ਰਾਮ ਡੇਅਰੀ ਫਾਰਮ ਤੋਂ ਬਣ ਰਹੀ ਆ ਬਾਈ ਜੀ, ਜਿਸ ਦੇ ਵਿੱਚ ਬਹੁਤ ਸੋਹਣੀ ਸੁਨੱਖੀ ਸੂਈ ਸਵਾਈ ਤੁਹਾਡੇ ਲਈ ਵੈੜ ਲੈ ਕੇ ਆਏ ਆ ਬਾਈ ਜੀ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਣੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਹੈ, ਸਾਨੂੰ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ, ਤੇ ਕੀ ਡਿਟੇਲ ਆ ਜੀ ਵੈੜ ਦੀ ਜੀ?
ਇਹ ਦੂਜਾ ਸੂਆ ਸੂਈ ਆ, ਸਵੇਰੇ ਸੂਈ ਆ।
ਠੀਕ ਆ ਜੀ।
ਜੇਰ ਦੀ ਕੰਪਲੀਟ ਪਾਤੀ ਆ, ਪਈ ਆ ਇੱਥੇ ਆ ਪਈ।
ਜੇਰ ਬਾਈ ਜੀ ਆ ਬੱਠਲ ਦੇ ਵਿੱਚ ਪਈ ਆ, ਜੇਰ ਕੰਪਲੀਟ ਆ।
ਹਾਂ, ਜੇਰ ਜੂਰ ਕੰਪਲੀਟ ਆ।
ਠੀਕ ਹੈ, ਤੇ ਕੀ ਦਿੱਤਾ ਬਾਈ ਜੀ?
ਇਹਦੇ ਮਗਰ ਵੀਰੇ ਵੱਛਾ।
ਅੱਛਾ, ਤੇ ਕਿੰਨਾ ਕੁ ਦੁੱਧ ਪਾ ਦੂ ਬਾਈ ਜੀ?
ਹਾਂ, ਦੁੱਧ ਪਾ ਦੂਗੀ ਵੀਰੇ ਅਠਾਰਾਂ ਆਪਣਾ ਚੌਵੀ ਪੱਚੀ ਕਿਲੋ ਦੁੱਧ ਬੜੇ ਆਰਾਮ ਨਾਲ।
ਚੌਵੀ ਪੱਚੀ ਲੀਟਰ ਪਾ ਦੂਗੀ। ਤੇ ਠੀਕ ਹੈ, ਚਵਾਈ ਹੋਈ ਵੀ।
ਹਾਂ, ਹੁਣ ਵੀਰੇ ਚਵਾਈ ਹੋਈ ਵੀਰੇ ਸੱਤ ਅੱਠ ਕਿਲੋ।
ਕਿੰਨਾ ਕੱਢਿਆ ਬੋਲਾ ਫਿਰ ਅੱਜ?
ਇਹਦਾ ਵੀਰੇ ਚੌਦਾਂ ਪੰਜ ਕਿਲੋ ਦੁੱਧ ਚੋਤਾ ਇਹਦਾ।
ਪੰਜ ਛੇ ਕਿਲੋ ਦੁੱਧ ਬਾਈ ਜੀ ਚੋਤਾ। ਤੇ ਥਣ ਥਣ ਬਾਈ ਜੀ ਬਹੁਤ ਚੰਗਾ ਲੱਗਿਆ ਹਨਾ, ਕੱਲਾ ਕੱਲਾ ਥਣ ਆ, ਮੱਝਾਂ ਵਰਗਾ, ਪੂਰੇ ਗੈਪ 'ਚ ਲੱਗਿਆ ਬਾਈ ਜੀ, ਹੱਥੀਂ ਚਵਾਈ ਆ।
ਥਣ ਥੁਣ ਬਹੁਤ ਚੰਗਾ ਲੱਗਿਆ ਵੀਰੇ।
ਲਓ ਜੀ ਵੇਖੋ ਜੀ, ਪੂਰੇ ਕੱਲਾ ਕੱਲਾ ਥਣ ਪੀੜ੍ਹੀ ਦੇ ਪਾਵਿਆਂ ਵਰਗਾ, ਸੋਹਣੀ ਸੁਨੱਖੀ ਕੱਦ ਕਾਠ ਵਾਲੀ ਵੈੜ ਆ। ਤੇ ਦੁੱਧ ਬਾਈ ਜੀ ਚੌਵੀ ਪੱਚੀ ਲੀਟਰ ਪਾ ਦੇਣਾ। ਤੋਰ ਚਾਲ ਬਾਈ ਜੀ ਦੀ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਲਓ ਬਾਈ ਜੀ ਤੋਰ ਕੇ ਵਿਖਾ ਦਿਓ। ਲਓ ਜੀ ਲੈ ਚਲੋ ਬਾਈ ਜੀ, ਸੋਹਣੀ ਸੁਨੱਖੀ ਵੈੜ ਕਿਸੇ ਵੀ ਵੀਰ ਦੇ ਪਸੰਦ ਆਵੇ। ਗਰਮੀਆਂ ਦਾ ਤੋਹਫਾ ਬਾਈ ਜੀ, ਕ੍ਰੋਸ ਬਣ ਪੈਂਦੀ ਥੋੜੀ ਜਿਹੀ ਹੈ ਨਾ।
ਹਾਂ ਹਾਂ, ਕਰਾਓ ਸਰ, ਸੱਤਰ ਅੱਸੀ ਪਰਸੈਂਟ ਹੈਗੀ ਆ।
ਹਾਂਜੀ, ਗਰਮੀ ਆ ਬਾਈ ਜੀ, ਧੁੱਪੇ ਛਾਵੇਂ ਜਿੱਥੇ ਮਰਜ਼ੀ ਖੜੀ ਰਵੇ, ਦੁੱਧ ਵੀ ਇਹਦਾ ਮੱਝਾਂ ਵਰਗਾ ਹੋਊਗਾ। ਸੋਹਣੀ ਸੁਨੱਖੀ ਵੈੜ ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਫੇਸ ਫੂਸ ਬੜਾ ਪਿਆਰਾ, ਧੌਣ ਬੜੀ ਲੰਮੀ ਆ ਬਾਈ ਜੀ, ਕੱਦ ਕਾਠ ਵਾਲੀ ਵੈੜ, ਸੋਹਣੀ ਸੁਨੱਖੀ ਵੈੜ, ਗੁਲਾਬੀ ਥਣ ਵੀ ਆ। ਤੇ ਬਾਈ ਜੀ ਕਿੰਨੇ ਦੀ ਦੇ ਦੇ ਦਾਂਗੇ ਆਪਾਂ ਇਹ?
ਇਹ ਅੱਸੀ ਹਜ਼ਾਰ ਦੀ ਵੈੜ ਦੇ ਦਾਂਗੇ ਬਾਈ, ਬਸ ਮਾਨਤਾਨ ਕਰ ਦਿਆਂਗੇ ਬਾਈ।
ਅੱਸੀ ਹਜ਼ਾਰ ਦੀ। ਕੋਈ ਹੋ ਜੂ ਮਾਣ ਤਾਣ? ਮਾਣ ਤਾਣ ਬਾਈ ਜੀ ਛੋਟ ਛੱਪੇ ਵਾਲਾ ਬਾਈ ਜੀ ਆ ਤੇ ਹੋ ਜੂਗਾ। ਸੋਹਣੀ ਸੁਨੱਖੀ ਵੈੜ ਆ, ਕਿਸੇ ਵੀਰ ਦੇ ਪਸੰਦ ਆਵੇ ਤੇ ਮੋਬਾਈਲ ਨੰਬਰ ਦੱਸੋ ਬਾਈ ਜੀ,
ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ, ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ।
ਇੱਕ ਵਾਰੀ ਫਿਰ ਦੱਸ ਦਿਓ। ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਦੇ ਥੱਲੜੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਆਪਣੀ ਵੀਡੀਓ ਵਧੀਆ ਲੱਗੇ ਕਿ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।